ਪਹਿਲਾਂ ਤਾਂ ਆਹ ਵੀਡੀਓ ਦੇਖ ਲਓ ਤੁਸੀਂ। ਇਹ ਕਹਿੰਦੇ ਵੀ ਟੀਚਰ ਨੇ ਆਪਦੇ ਸਟੂਡੈਂਟ ਨਾਲ ਵਿਆਹ ਕਰਾ ਲਿਆ। ਉੱਨੀ ਸੌ ਕਿਲੋਮੀਟਰ ਚੱਲ ਕੇ ਆਈ ਸੀ ਇਹ ਜਿਹੜੀ ਲੜਕੀ ਹੈ, ਸਟੂਡੈਂਟ ਸੀ ਆ ਟੀਚਰ ਦੀ, ਸਾਫਟਵੇਅਰ ਇੰਜੀਨੀਅਰ ਆ। ਪਹਿਲਾਂ ਵੀਡੀਓ ਦੇਖੋ ਪਹਿਲਾਂ, ਫਿਰ ਆਪਾਂ ਕਰਦੇ ਹਾਂ ਗੱਲਬਾਤ, ਦੱਸਦੇ ਹਾਂ ਤੁਹਾਨੂੰ ਕੀ ਮਸਲਾ ਹੈਗਾ। ਵਾਇਰਲ ਬਹੁਤ ਜ਼ਿਆਦਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਇਹ ਵੀਡੀਓ। ਤੇ ਹੁਣ ਦੇਖੋ ਤੁਸੀਂ ਆ ਵੀਡੀਓ ਹਨਾ, ਆ ਵਿਆਹ ਕਰਾਈ ਜਾਂਦੇ ਨੇ ਕਿਤੇ।
थोड़ा थोड़ा नहीं, नहीं, हाँ, ये
ਕਹਿੰਦੇ ਵਿਆਹ ਇਹਨਾਂ ਨੇ ਕਰਾਇਆ, ਰੌਲਾ ਪੈ ਰਿਹਾ ਸਾਰੇ ਸੋਸ਼ਲ ਮੀਡੀਆ ਤੇ। ਕਹਿੰਦੇ ਵੀ ਵਿਆਹ ਕਿਵੇਂ ਕਰਾ ਲਿਆ, ਕਹਿੰਦੇ ਵੀ ਇੱਜ਼ਤ ਤਾਰ-ਤਾਰ ਕਰਤੀ, ਟੀਚਰ ਤੇ ਸਟੂਡੈਂਟ ਦੇ ਰਿਸ਼ਤੇ ਨੂੰ ਤਾਰ-ਤਾਰ ਕਰਤਾ। ਅ, ਬਹੁਤ ਕੁਝ ਜਿਹੜਾ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਸੁਣਨ ਨੂੰ ਮਿਲ ਰਿਹਾ। ਉੱਨੀ ਸੌ ਕਿਲੋਮੀਟਰ ਕਹਿੰਦੇ ਭੱਜ ਕੇ ਆ ਗਈ ਕੁੜੀ। ਯਾਰ ਗੱਲਾਂ ਵੀ ਹੁੰਦੀਆਂ ਕੋਈ ਕਰਨ ਵਾਲੀਆਂ ਯਾਰ, ਸੱਚ ਜਦੋਂ ਸਾਹਮਣੇ ਆਉਂਦਾ ਤਾਂ ਪਤਾ ਲੱਗਦਾ ਵੀ ਇਹ ਨਾ ਬਿਹਾਰ ਦਾ ਜਮਈ ਕੋਈ ਜ਼ਿਲ੍ਹਾ ਹੈਗਾ, ਉੱਥੇ ਇਹ ਰਹਿੰਦੇ ਸੀ ਦੋਨੇ। ਆ ਜਿਹੜਾ ਟੀਚਰ ਹੈ ਇਹ ਇੱਥੇ ਕੋਈ ਕਲਾਸਿਸ ਟਿਊਸ਼ਨ ਸੈਂਟਰ ਚਲਾਉਂਦਾ ਸੀ ਤੇ ਇਹਦੀ ਸਟੂਡੈਂਟ ਸੀ। ਸਟੂਡੈਂਟ ਨੂੰ ਜਿਹੜੀ ਜੌਬ ਮਿਲ ਜਾਂਦੀ ਆ ਸੂਰਤ 'ਚ, ਫਿਰ ਉੱਥੇ ਉੱਨੀ ਸੌ ਕਿਲੋਮੀਟਰ ਬਣ ਗਿਆ ਉਹ, ਤੇ ਉੱਥੋਂ ਸਾਫਟਵੇਅਰ ਇੰਜੀਨੀਅਰ ਲੱਗਦੀ ਆ। ਤਾਂ ਜਿਹੜੀ ਗੱਲਬਾਤ ਇਹਨਾਂ ਦੀ ਫੋਨ ਤੇ ਚੱਲਦੀ ਰਹਿੰਦੀ ਆ, ਤੇ ਫੋਨ ਤੋਂ ਬਾਅਦ ਜਦੋਂ ਵਿਆਹ ਕਰਾਉਣ ਦੀ ਤਿਆਰੀ ਕਰਾਉਂਦੇ ਆ ਤਾਂ ਸੋਸ਼ਲ ਮੀਡੀਆ ਤੇ ਯਾਰ ਇਹਨਾਂ ਨੂੰ ਭੰਡਿਆ ਜਾ ਰਿਹਾ। ਯਾਰ ਤੁਸੀਂ ਦੱਸਿਓ ਕਿ ਇਹ ਜਾਇਜ਼ ਹੈ ਕਿ ਨਜਾਇਜ਼ ਹੈ? ਕਮੈਂਟਾਂ 'ਚ ਦੱਸ ਦਿਓ ਵੀ ਜਿਹੜਾ ਇਹਨਾਂ ਨੇ ਵਿਆਹ ਕਰਾਇਆ ਗਿਆ ਉਹ ਨਜਾਇਜ਼ ਹੈ ਜਾਂ ਜਾਇਜ਼ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਬਹੁਤ ਸਾਰੇ ਲੋਕ ਗਾਲਾਂ ਕੱਢੀ ਜਾਂਦੇ ਨੇ। ਵੀਡੀਓ ਦੇਖੀ ਜਾਓ ਤੇ ਨਾਲ ਇਹ ਦੱਸ ਦਿਓ ਵੀ ਇਹ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਵਾਲਾ ਹੈਗਾ ਸੀ ਕੰਟੈਂਟ। ਇਹਨਾਂ ਬਾਰੇ ਨਾ ਤੁਸੀਂ ਦੋ ਚਾਰ ਗੱਲਾਂ ਜਿਹੜੀਆਂ ਤੁਹਾਡੇ ਮਨ 'ਚ ਨੇ ਯਾਰ ਜ਼ਰੂਰ ਦੱਸਿਓ ਵੀ ਯਾਰ ਕਿਸੇ ਨੂੰ ਨਾ ਫੇਕ ਕਰਕੇ ਨਹੀਂ ਭੰਡਣਾ ਚਾਹੀਦਾ।